ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਸ੍ਰਿਸ਼ਟ ਦੇ ਟੈਂਕੇ ਨੂੰ ਸਿਹਾਰੀ ਲੱਗੀ ਹੋਈ ਹੈ, ਸ੍ਰਿਸ਼ਟੀ। ਜਿਹੜੇ ਰਾਜੇ ਦਾ ਸਾਰੀ ਸ੍ਰਿਸ਼ਟੀ ਤੇ ਰਾਜ ਹੋਵੇ, ਮੰਨ ਲਓ ਚੱਕਰਵਰਤੀ ਰਾਜਾ ਹੋਵੇ, ਜਿਹਦਾ ਹੁਕਮ ਵੀ ਸਾਰੀ ਸ੍ਰਿਸ਼ਟੀ ਵਿੱਚ ਚੱਲਦਾ ਹੋਵੇ, ਪਰ ਕਿਧਰੇ ਨਾ ਕਿਧਰੇ ਨਾ ਉਹਨੂੰ ਚਿੰਤਾ ਬਹੁਤ ਹੁੰਦੀ ਹੈ, ਦੁਖੀ ਹੋਵੇਗਾ, ਕਿਤੇ ਉੱਤੇ ਉਹ ਏਰੀਏ ਵਿੱਚ ਇੱਦਾਂ ਨਾ ਹੋ ਜਾਵੇ, ਉੱਥੇ ਇੱਦਾਂ ਨਾ ਹੋ ਜਾਵੇ, ਉਹਨੂੰ ਚਿੰਤਾ ਹੁੰਦੀ ਹੈ। ਪਰ ਕੀ ਕਰਨਾ ਚਾਹੀਦਾ ਫਿਰ? ਹਰ ਕਾ ਨਾਮ ਜਪਤ ਹੋਏ ਸੁਖੀਆ। ਵੇਖੋ, ਉਹ ਕਹਿੰਦੇ ਰਾਜ ਵਿੱਚ ਨਾ ਜੇ ਪਰਮਾਤਮਾ ਦੇ ਨਾਮ ਨੂੰ ਜਪੇ, ਹਰੀ ਦਾ ਨਾਮ ਜਪਣ ਨਾਲ ਸਦੀਵੀ ਸੁੱਖ ਦੀ ਪ੍ਰਾਪਤੀ ਕਰ ਸਕਦਾ ਹੈ। ਸਦੀਵੀ ਸੁੱਖ ਦੀ, ਨਹੀਂ ਚਿੰਤਾ ਹੈ। ਲਾਖ ਕਰੋਰੀ ਬੰਧ ਨ ਪਰੈ। ਜਿੱਥੇ ਹੁਣ ਇੱਥੇ ਮੈਨੂੰ ਇੱਕ ਥੋੜ੍ਹੇ ਦਿਨ ਪਹਿਲਾਂ ਇੱਕ ਭੈਣ ਪੁੱਛ ਰਹੀ ਸੀ ਬਈ ਬੰਧਨ ਬੋਲਣਾ ਹੈ ਜੀ ਉਹਨੂੰ ਜਿਹੜਾ ਲਿਖਿਆ ਹੋਇਆ ਸੁਖਮਨੀ ਸਾਹਿਬ 'ਚ। ਦੁਬਿਧਾ 'ਚ ਨਹੀਂ ਪੈਣਾ ਜੀ, ਆਪਾਂ ਹੁਣ ਸਮਝਣਾ ਇਸ ਗੱਲ ਨੂੰ, ਧਿਆਨ ਦਿਓ, ਇਹ ਤੁਹਾਡੇ ਕੰਮ ਵੀ ਆਏਗੀ, ਤੁਹਾਨੂੰ ਵੀ ਜੇ ਕੋਈ ਕੁਐਸਚਨ ਕਰੇ। ਆਪਾਂ ਕੁਐਸਚਨ ਨਹੀਂ ਕਰਨੇ, ਆਪਾਂ ਕਿਸੇ ਨੂੰ ਦੱਸਣਾ ਹੈ। ਜਿੱਥੇ ਬੰਧਨ ਹੋਏਗਾ ਨਾ, ਭਾਵ ਜਿੱਥੇ ਬੰਧਨ ਮੁਕਤਾ ਹੋਏਗਾ, ਬੱਬੇ ਨੂੰ ਟੀਪੀ ਤੇ ਧੱਦਾ ਨੰਨਾ, ਭਾਵ ਨੰਨੇ ਨੂੰ ਕੋਈ ਔਂਕੜ ਨਹੀਂ ਹੋਏਗਾ, ਕੁਝ ਨਹੀਂ ਹੋਏਗਾ, ਉਹ ਬੰਧਨ ਹੈ। ਹੁਣ ਇੱਥੇ ਲਿਖਿਆ ਲਾਖ ਕਰੋਰੀ ਬੰਧ ਨ ਪਰੈ, ਬੰਦ ਦੇ ਧੱਦੇ ਨੂੰ ਔਂਕੜ ਹੈ, ਇਹਦਾ ਅਰਥ ਹੈ ਰੋਕ ਲਾਉਣੀ। ਜਿਵੇਂ ਆਪਾਂ ਪੈਲੀ ਵਿੱਚ ਪਾਣੀ ਦਿੰਦੇ ਹਾਂ ਨਾ, ਰੁੱਖ ਮੋੜਨ ਕਰਕੇ ਬੰਦ ਮਾਰਦੇ ਹਾਂ, ਇੱਕ ਪਾਸੇ ਦਾ ਨੱਕਾ ਲਾ ਦਿੰਦੇ ਹਾਂ ਮਿੱਟੀ ਦਾ, ਉਹ ਫਿਰ ਪਾਣੀ ਦੂਜੇ ਪਾਸੇ ਨੂੰ ਮੁੜ ਜਾਂਦਾ ਹੈ। ਜਿਵੇਂ ਲਾਖ ਕਰੋਰੀ ਇੰਨਾ ਧਨ ਇਕੱਠਾ ਹੋਣ ਦੇ ਬਾਵਜੂਦ ਤ੍ਰਿਸ਼ਨਾ ਨੂੰ ਰੋਕ ਨਹੀਂ ਲੱਗਦੀ। ਜੇ ਇੰਨਾ ਹੋਣ ਦੇ ਬਾਵਜੂਦ ਸੰਤੁਸ਼ਟੀ ਨਹੀਂ, ਫਿਰ ਕੀ ਹੋਏਗਾ? ਕੀ ਕੀਤਾ ਜਾਵੇ? ਹਰ ਕਾ ਨਾਮ ਜਪਤ ਨਿਸਤਰੈ। ਹਰ ਕਾ ਨਾਮ ਜਪਣ ਕਰਕੇ ਨਿਸਤਰੈ। ਪਾਤਸ਼ਾਹ ਕਹਿੰਦੇ ਤਰ ਜਾਈਦਾ ਹੈ। ਅਨਿਕ ਮਾਇਆ ਰੰਗ ਤੀਖ ਨਾ ਬੁਝਾਵੈ। ਅਨਿਕ ਮਾਇਆ ਰੰਗ, ਇਹ ਮਾਇਆ ਦੇ ਰੰਗ ਤ੍ਰਿਸ਼ਨਾ ਨੂੰ ਸ਼ਾਂਤ ਨਹੀਂ ਕਰ ਸਕਦੇ। ਜਿੰਨੀ ਮਰਜ਼ੀ ਦੌੜ ਭੱਜ ਹੋਵੇ, ਇਹ ਤ੍ਰਿਸ਼ਨਾ ਨੂੰ ਸ਼ਾਂਤ ਨਹੀਂ ਕਰ ਸਕਦੇ ਜੀ। ਮੈਂ ਐਵੇਂ ਕਰਨਾ ਹੈ, ਅਜੇ ਮੈਂ ਐਵੇਂ ਕਰਨਾ ਹੈ, ਅਜੇ ਮੈਂ ਉਹ ਕੰਮ ਕਰਨਾ ਹੈ, ਅਜੇ ਮੈਂ ਆਹ ਕਰਨਾ ਹੈ, ਇੱਦਾਂ ਸ਼ਾਂਤੀ ਨਹੀਂ ਆਉਂਦੀ। ਰਜ ਨਾ ਕੋਈ ਜੀਵਿਆ, ਰਜ ਨਾ ਕੋਈ ਜੀਵਿਆ, ਰਜ ਨਾ।
ਪਹੁੰਚ ਨਾ ਚੱਲਿਆ ਕੋਏ, ਪਹੁੰਚ ਨਾ ਚੱਲਿਆ ਕੋਏ। ਕਿਸੇ ਵੀ ਏਜ ਤੋਂ ਪੁੱਛ ਲਓ, ਮੰਨ ਲਓ ਲਾਸਟ ਸਵਾਸ ਕਿਸੇ ਦਾ ਨਿਕਲਦਾ, ਉਹ ਵੀ ਕਹੇਗਾ ਅਜੇ ਮੈਂ ਬਹੁਤ ਕੁਝ ਕਰਨਾ ਹੈ, ਅਜੇ ਮੈਂ ਹੋਰ ਜਿਉਣਾ ਹੈ, ਅਜੇ ਮੈਂ ਉਹ ਕੰਮ ਕਰਨੇ ਨੇ। ਸੰਤੁਸ਼ਟੀ ਨਹੀਂ, ਸ਼ਾਂਤੀ ਨਹੀਂ ਇੱਦਾਂ ਆਉਂਦੀ। ਹਰ ਕਾ ਨਾਮ ਜਪਤ ਆਗਾਵੈ, ਆਗਾਵੈ, ਤ੍ਰਿਪਤ ਹੋ ਜਾਈਦਾ ਹੈ। ਮੈਂ ਅੰਧੁਲੇ ਕੀ ਟੇਕ, ਮੈਂ ਅੰਧਲੇ ਕੀ ਟੇਕ, ਮੈਂ ਅੰਧਲੇ। ਤੇਰਾ ਨਾਮ ਖੁੰਦਕਾਰਾ, ਤੇਰਾ ਨਾਮ ਖੁੰਦਕਾਰਾ। ਮੈਂ ਅੰਧਲੇ ਕੀ ਟੇਕ, ਤੇਰਾ ਨਾਮ ਖੁੰਦਕਾਰਾ, ਮੈਂ ਗਰੀਬ, ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਨਾਮ ਤੇ ਸੰਤੁਸ਼ਟ ਕਰ ਦਿੰਦਾ ਹੈ ਜੀ। ਅੱਗੇ ਵੇਖੋ, ਜੱਜੇ ਨੂੰ ਸਿਹਾਰੀ ਹਾਹਾ ਅਗਲੀ ਪੰਕਤੀ ਵਿੱਚ, ਇਹਨੂੰ ਪੜ੍ਹਨਾ ਜੇ, ਜੇ ਮਾਰਗ ਇਹ ਜਾਤ ਇਕੇਲਾ। ਇਹੋ ਨਹੀਂ ਪੜ੍ਹਨਾ ਜੀ। ਜੇ ਮਾਰਗੇ ਜਾਤ ਇਕੇਲਾ, ਇਹੋ, ਕਈ ਨੂੰ ਇਹੋ ਪੜ੍ਹਦੇ ਨੇ, ਇਹੋ ਨਹੀਂ ਪੜ੍ਹਨਾ। ਔਰ ਜਿਹੇ ਨਹੀਂ, ਜੇ ਬੋਲਣਾ ਹੈ। ਜਿੱਥੇ ਜੱਜਾ ਹਾਹਾ ਮੁਕਤਾ ਜਾਂ, ਜਿੱਦੇ ਜੱਜਾ ਹਾਹੇ ਨੂੰ ਕੰਨਾ ਹੈ ਉੱਥੇ ਬੋਲਣਾ ਜਹਾਂ। ਜਿੱਥੇ ਇਸ ਜੀਵ ਨਾਲ ਕੋਈ ਸੰਗੀ ਸਾਥੀ ਨਹੀਂ ਹੁੰਦਾ, ਫਿਰ ਉੱਥੇ ਮਦਦ ਕੌਣ ਕਰਦਾ ਹੈ ਜੀ? ਤਾਂ ਹਰ ਨਾਮ ਸੰਗ ਹੋਤ ਸੁਹੇਲਾ, ਤਾਂ ਉਸ ਰਸਤੇ ਤੇ ਹਰੀ ਦਾ ਨਾਮ ਸਾਥ ਦਿੰਦਾ ਹੈ ਤੇ ਸੁਹੇਲਾ ਸੁਖ ਦਿੰਦਾ ਹੈ। ਐਸਾ ਨਾਮ ਮਨ ਸਦਾ ਧਿਆਈਐ। ਇੱਥੇ ਮਨ ਨੂੰ ਕਿਹਾ ਹੈ ਜੀ, ਮਨ ਨੂੰ ਸੰਬੋਧਨ ਹੈ, ਮੱਮਾ ਨੰਨਾ ਮੁਕਤਾ ਹੈ। ਹੁਣ ਕਈ ਪਤਾ ਕੀ ਕਰਦੇ, ਮੈਂ ਤੇ ਜੀ ਇੰਨੇ ਮਿੰਟਾਂ ਵਿੱਚ ਇੰਨੇ ਪਾਠ ਕਰ ਦਿੰਦਾ, ਮੈਂ ਤੇ ਇੰਨੇ ਮਿੰਟਾਂ ਵਿੱਚ ਇੱਦਾਂ ਕਰ ਦਿੰਦਾ। ਉਹਨੂੰ ਰਸ ਨਹੀਂ ਆ ਸਕਦਾ ਕਦੇ ਵੀ, ਕਦੇ ਵੀ ਰਸ ਨਹੀਂ ਆਏਗਾ।
ਕਈਆਂ ਤੋਂ ਵਾਹਿਗੁਰੂ ਜੀ ਸਮਝਾ ਕੇ ਪਾਠ ਕਰਾਉਂਦੇ ਨੇ, ਰਸ ਕਿਵੇਂ ਨਾ ਆਵੇ। ਇਸ ਕਰਕੇ ਐਸਾ ਨਾਮ ਮਨ ਸਦਾ ਧਿਆਈਐ, ਸਦਾ ਧਿਆਨ 'ਚ ਰੱਖੋ ਜੀ, ਧਿਆਨ 'ਚ। ਨਾਨਕ ਗੁਰਮੁਖ ਪਰਮਗਤ ਪਾਈਐ। ਤੀਜੇ ਪਾਤਸ਼ਾਹ ਕਹਿੰਦੇ ਨੇ ਗੁਰੂ ਦੀ ਸਿੱਖਿਆ ਲੈ ਕੇ, ਨਾਮ ਜਪਣ ਦਾ ਤਰੀਕਾ ਸਿੱਖ ਕੇ, ਸੰਗਤ ਕਰਕੇ ਪਰਮਗਤ ਪਾਈਐ। ਪਰਮਗਤ ਕੀ ਹੁੰਦਾ ਜੀ? ਉੱਚੀ ਅਵਸਥਾ ਪ੍ਰਾਪਤ ਹੋ ਜਾਏਗੀ। ਕਿਵੇਂ? ਗੁਰੂ ਦੇ ਨਾਲ ਜਪ ਕੇ, ਗੁਰੂ ਦੇ ਨਾਲ ਬੈਠ ਕੇ, ਗੁਰੂ ਦੇ ਨਾਲ ਜਪ ਕੇ ਹੀ ਪਰਮਗਤ ਪਾਈ ਜਾਂਦੀ ਹੈ। ਅੱਗੇ ਤੀਜਾ ਪਦ ਆ ਗਿਆ ਜੀ।